ਕੀ ਨਾਂ ਹੈ?
ਅ, ਹਰਸ਼ਦੀਪ ਸਿੰਘ ਹੈ ਜੀ ਮੇਰਾ ਨਾਮ।
ਕਿਹੜੀ ਕਲਾਸ?
ਤੇ ਮੈਂ B C A second semester the student ਹਾਂ ਐਸ ਐਨ ਕਾਲਜ ਵਿਖੇ।
ਅੱਛਾ ਜੀ, ਇਹ ਕੀ ਤੁਸੀਂ ਇਹ ਸਟਾਲ ਲਾਇਆ?
ਇਹ ਮੇਰਾ ਸਟਾਲ ਆਰਟ ਦੇ ਰਿਲੇਟਡ ਹੈ। ਮੈਂ ਇੱਕ ਸਕੈਚ ਆਰਟਿਸਟ ਵੀ ਹਾਂ ਸਾਈਡ ਬਾਏ ਸਾਈਡ, ਤੇ ਐਜੂਕੇਸ਼ਨ ਦੇ ਨਾਲ ਨਾਲ ਮੈਂ ਆਪਣੀ ਇਹ ਵਾਲੀ ਸਕਿੱਲ ਨੂੰ ਇੱਥੇ ਜ਼ਿਆਦਾ ਇਨਹੈਂਸ ਕਰਨ ਲਈ ਤੇ ਲੋਕਾਂ ਨੂੰ ਸ਼ੋਅ ਕਰਨ ਲਈ ਇੱਥੇ ਸਕੈਚਿੰਗ ਕਰ ਰਿਹਾ।
ਕਿੰਨੇ ਕੁ ਸੈਲੀਬ੍ਰਿਟੀ ਦੇ ਤੁਸੀਂ ਸ਼- ਜਿਹੜੇ ਸਕੈਚ ਬਣਾਏ ਆ?
ਸੈਲੀਬ੍ਰਿਟੀ ਦਾ ਬਹੁਤ ਬਹੁਤਿਆਂ ਦੇ ਸਕੈਚ ਬਣਾਏ ਆ ਤੇ ਅ, ਬਹੁਤਿਆਂ ਨੂੰ ਦਿੱਤੇ ਵੀ ਆ, ਜਿਵੇਂ ਕਿ ਗੁਰਦਾਸ ਮਾਨ ਸਾਹਿਬ ਨੂੰ ਦਿੱਤਾ ਹੈ ਸਕੈਚ, ਕੇ ਐਸ ਮੱਖਣ ਉਹਨਾਂ ਨੂੰ ਦਿੱਤਾ ਆ, ਹਰਭਜਨ ਮਾਨ ਉਹਨਾਂ ਨੂੰ ਦਿੱਤਾ ਹੈ ਸਕੈਚ, ਤੇ ਇੱਦਾਂ ਹੀ ਹੋਰ ਵੀ ਕਾਫੀ ਹੈਗੇ ਆ ਸਿੰਗਰ ਜਿਨ੍ਹਾਂ ਨੂੰ ਇੱਦਾਂ ਸਕੈਚ ਮੈਂ ਦਿੱਤਾ ਹੋਇਆ।
ਠੀਕ ਹੈ। ਇਹ ਜਿਹੜਾ ਟੈਲੈਂਟ ਤੁਹਾਡੇ 'ਚ ਕਿੱਦਾਂ ਇਹ ਪੈਦਾ ਹੋਇਆ ਜੀ?
ਇਹ ਜੀ ਗੋਡ ਗਿਫਟ ਹੀ ਕਹਿ ਲਓ ਤੁਸੀਂ ਕਿ ਇਹ ਮੈਂ ਹੌਲੀ ਹੌਲੀ ਛੋਟੇ ਹੁੰਦੇ ਤੋਂ ਹੀ ਅ, ਸ਼ੌਂਕ ਸੀਗਾ ਤੇ ਸ਼ੌਂਕ ਇੱਦਾਂ ਹੀ ਇੱਕ ਤਰ੍ਹਾਂ ਪੈਸ਼ਨ ਹੀ ਬਣ ਗਿਆ ਇਹ ਮੇਰਾ।
ਠੀਕ ਹੈ। ਹੋਰ ਕੀ ਆਪਣੇ ਸਟੂਡੈਂਟ ਸਾਥੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬਸ ਕੋਈ ਨਾ ਕੋਈ ਆਪਣੀ ਸਕਿੱਲ ਆਪਣੀ ਇਨਹੈਂਸ ਕਰੋ ਤੇ ਆਪਣਾ ਟਾਈਮ ਕਦੇ ਵੇਸਟ ਨਾ ਕਰੋ, ਕਿਸੇ ਨਾ ਕਿਸੇ ਪਾਸੇ ਯੂਟੀਲਾਈਜ਼ ਕਰੋ।
ਕਾਲਜ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਜਾਂਦਾ ਮੇਲੇ ਦਾ, ਕਿੱਦਾਂ ਲੱਗਾ ਤੁਹਾਨੂੰ?
ਇਹ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਕਾਲਜ ਨੂੰ ਕਿ ਸਟੂਡੈਂਟਸ ਨੂੰ ਆਪਣਾ ਇੱਕ ਤਾਂ ਟੈਲੈਂਟ ਵੀ ਸ਼ੋਅ ਕੀਤਾ ਜਾ ਅ, ਆਪਣਾ ਟੈਲੈਂਟ ਸ਼ੋਅ ਕਰਦੇ ਆ ਇਹਦੇ 'ਚ, ਤੇ ਬਾਕੀ ਇੱਕ ਇੱਦਾਂ ਕਹਿ ਲਓ ਕਿ as a shopkeeper dealing dealing ਕਰਨੀ ਆਉਂਦੀ ਹੈ ਇਹਦੇ ਵਿੱਚ।
enjoyment. ਠੀਕ, thank you.
Thank you.
ਸੱਚੀ ਤੇਰੇ।